Sarbjit sangrurvi ਦੀ ਕਵਿਤਾ ਬੁਰੀਆਂ ਹਵਾਵਾਂ। ਕੁਝ ਮਾਰਿਆ ਫਿਕਰਾਂ ਨੇ, ਕੁਝ ਮਾਰਿਆ ਫਿਕਰਾਂ ਨੇ, ਕੁਝ ਮਾਰਿਆ ਰੋਜੀ ਰੋਟੀ ਦੇ ਮਸਲਿਆਂ ਜੀ। ਪਹਿਲਾਂ ਆ ਤੰਗ ਮਸਲੇ ਸੁਲਝਾਉਂਦੇ ਰਹੇ, ਪਹਿਲਾਂ ਆ ਤੰਗ ਮਸਲੇ ਸੁਲਝਾਉਂਦੇ ਰਹੇ, ਜਾਇਜ਼ ਨਜਾਇਜ਼ ਨਾਲ ਅਸਲਿਆਂ ਜੀ, ਜਾਇਜ਼ ਨਜਾਇਜ਼ ਨਾਲ ਅਸਲਿਆਂ ਜੀ। ਦੇਖੋ ਦੇਖੋ ਨਵੀਂ ਪੀੜ੍ਹੀ, ਦੇਖੋ ਦੇਖੋ ਨਵੀਂ ਪੀੜ੍ਹੀ, ਨਵੀਂ ਪਨੀਰੀ, ਕਿਸ ਪਾਸੇ ਵੱਲ ਜਾਈ ਜਾਂਦੀ ਏ, ਕਿਸ ਪਾਸੇ ਵੱਲ ਜਾਈ ਜਾਂਦੀ ਏ। ਹੱਦੋਂ ਵੱਧ ਨੂੰ ਖਾਇਆ ਨਸ਼ਿਆਂ ਨੇ, ਹੱਦੋਂ ਵੱਧ ਨੂੰ ਖਾਇਆ ਨਸ਼ਿਆਂ ਨੇ, ਕੋਈ ਰੀਲਾਂ ਪਾਈ ਜਾਂਦਾ ਏ, ਕੋਈ ਰੀਲਾਂ ਪਾਈ ਜਾਂਦਾ ਏ। ਨਾ ਕਰਿਆ ਨੁਕਸਾਨ ਉਹਨਾਂ ਦੇਸੀ ਨਸ਼ਿਆਂ ਨੇ, ਜਿੰਨਾ ਕੈਮੀਕਲ ਨਸ਼ਿਆਂ ਕਰਿਆ ਏ। ਬੁੱਢੇ ਬੁੱਢੀਆਂ ਬਚ ਗਏ ਕਈ ਇਹਨਾਂ ਤੋਂ, ਨੌਜਵਾਨ ਮੁੰਡਾ ਕੁੜੀ ਬੇਮੌਤੀ ਮਰਿਆ ਏ, ਨੌਜਵਾਨ ਮੁੰਡਾ ਕੁੜੀ ਬੇਮੌਤੇ ਹੀ ਮਰਿਆ ਏ। ਮਾਪੇ ਕਰਨ ਕੋਸ਼ਿਸ਼ ਬਚਾਉਣ ਦੀ ਚਿਰਾਗਾਂ ਨੂੰ, ਚੰਦਰੀਆਂ ਬੁਰੀਆਂ ਹਵਾਵਾਂ ਨੇ ਬੁਝਾ ਹਨੇਰਾ ਕਰਿਆ ਏ, ਬੁਝਾ ਹਨੇਰਾ ਕਰਿਆ ਏ।